ਕਰਾਂਗੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਾਂਗੇ ਔਰ ਕਿਸਾਨਾਂ ਦੇ ਨੁਕਸਾਨ ਦਾ 30 ਦਿਨਾਂ ਦੇ ਅੰਦਰ ਮੁਆਵਜ਼ਾ ਦੇਾਂਗੇ ਰਾਹੁਲ ਨੇ ਅਗਨੀਵੀ ਸਕੀਮ ਤੇ ਭਾਜਪਾ ਨੂੰ ਘੇਰਿਆ ਹੈ ਔਰ ਭਾਜਪਾ ਨੇ ਦੇਸ਼ ਦੇ ਜਵਾਨਾਂ ਦਾ અપਮਾਨ ਕੀਤਾ ਉਹਨੇ ਇਲਜ਼ਾਮ ਲਗਾਇਆ ਤਾਂ ਭਾਜਪਾ ਨੇ ਜਵਾਨਾਂ ਨੂੰ ਮਜ਼ਦੂਰ ਬਣਾਇਆ ਦਾਖਾਂ ਰੈਲੀ ਦੇ ਵਿੱਚ ਦੱਸ ਦੇ ਕਿ ਰਾਹੁਲ ਨੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਭੇਟ ਕੀਤੀ ਇਸ ਦੌਰਾਨ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਨਾਲ ਮੌਜੂਦ ਰਹੇ ਰੈਲੀ ਚ ਮੰਚ ਤੇ ਮੂਸੇਵਾਲਾ ਦੀ ਵੱਡੀ ਤਸਵੀਰ ਲਗਾਈ ਗਈ मोदी जी भाषण में खुलकर कहते हैं कि कानूनी एमएसपी नहीं दूंगा आप सही दाम मांगते हो नरेंद्र मोदी सही दाम नहीं दिलवाते मार्केट में कोई भी प्रोडक्ट होता है उसका सही दाम मिलता है उस पर रेट लिखा होता है मगर जब किसान अपना माल बेचता है गन्ना बेचता है आलू बेचता है धान उसको कभी भी सही दाम नहीं मिलता किसानों के लिए हम तीन काम करने जा रहे हैं जैसे ही इंडिया गठबंधन की सरकार बनेगी पहला काम अगर वो अरब पतियों का कर्जा माफ करते हैं हम पंजाब के किसानों का हिंदुस्तान के किसानों का कर्जा माफ करने जा रहे हैं और भाइयों बहनों किसानों हम एक बार नहीं माफ करेंगे हम सरकार में एक आयोग बनाएंगे उसका नाम होगा किसान कर्जा माफी आयोग और जग रुख चंडीगढ़ तक कर दे जहां पहुंचे केंद्रीय मंत्री पीयूष गोयल ने दावा किया है कि भाजपा को 400 से ज्यादा सीटें मिलेंगी पूरे देश के बीच प्रिया मोदी जी हरेरी अपयूष गोयल ने यह दावा है। किया है उन्होंने कहा कि 400 से ज्यादा सीटें पूरे देश के दे बीजेपी नु मिलन किया चंडीगढ़ के बीच भी दस्त है कि पूरी फस की टक्कर है एक पासे संजय टंडन ने बीजेपी दे तो दूसरे पासे मनीष तिवारी सोई से चरण चुके हैं चुनाव के प्रधानमंत्री नरेंद्र मोदी जी की सरकार निश्चित है 400 से अधिक सीटें एनडीए की झोली में शत प्रतिशत आने वाली है मेरा भी भ्रमण देश के अन्य में लाखों में रहा और लगभग सभी जगह जो उत्साह जो मन जो आशीर्वाद जो समर्थन माननीय प्रधानमंत्री नरेंद्र मोदी जी के लिए उनके 10 वर्ष के बेदाग केंद्र सरकार में प्रधानमंत्री के कार्यकाल खार, या 50 वर्ष का बेदाग ईमानदार देश सेवा का जीवन कण कण क्षण क्षण जनता की सेवा में

ਚਰਨਜੀਤ ਚੰਨੀ ਨੇ ਕਿਹਾ ਸੁਨੀਲ ਜਾਖੜ ਪਹਿਲਾ ਆਪਣੀ ਸੋਚ ਨੂੰ ਠੀਕ ਕਰਨ ਤਾਂ বিজেਪ ਦੇ ਜਾਖੜ ਨੂੰ ਪ੍ਰਧਾਨ ਬਣਾ ਕੇ ਖੁਦ ਨੂੰ ਦਲਿਤ ਵਿਰੋਧੀ ਸਾਬਤ ਕਰ ਦਿੱਤਾ ਚਰਨਜੀਤ ਚੰਨੀ ਦਾ ਇਹ ਕਹਿਣਾ ਹੈ ਜੇ ਕੋਈ ਦੁਨੀਆ ਦੇ ਵਿੱਚ ਮਤੱਸਵੀ ਲੀਡਰ ਹੈ ਜੇ ਕੋਈ ਗਰੀਬ ਆਦਮੀਆਂ ਦੇ ਖਿਲਾਫ ਲੀਡਰ ਹੈ ਜਿਹਦੇ ਮਨਾਂ ਦੇ ਵਿੱਚ ਜ਼ਹਿਰ ਹੈ ਜੇ ਕਿਸੇ ਦੇ ਵਿੱਚ ਛੋਟੀਆਂ ਜਾਤਾਂ ਵਾਸਤੇ ਔਰ ਗਰੀਬ ਲੋਕਾਂ ਵਾਸਤੇ ਜੇ ਕਿਸੇ ਦੇ ਵਿੱਚ ਅੰਬੇਦਕਰ ਦੀ ਸੋਚ ਦੇ ਖਿਲਾਫ ਕੋਈ ਖੜਾ ਹੈ ਜੇ ਕੋਈ ਗਰੀ ਉਹ ਕੋਈ ਦਿਨ ਹੁੰਦੇ ਸੀ ਕਿ ਗਰੀਬ ਲੋਕਾਂ ਨੂੰ ਟੋਬੇ ਤੋਂ ਵੀ ਪਲਾਤ ਤੋਂ ਵੀ ਖੂਤੋਂ ਵੀ ਪਾਣੀ ਨਹੀਂ ਜੀ ਲੈਣ ਦਿੱਤਾ ਜਾਂਦਾ ਇਹ ਉਹ ਸੋਚ ਦਾ ਬੰਦਾ ਹੈ ਮੈਂ ਇਸ ਬੰਦੇ ਦੀ ਕਦੇ ਕੋਈ ਜਵਾਬ ਨਹੀਂ ਦਿੰਦਾ ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਆਪਣੀ ਸੋਚ ਨੂੰ ਠੀਕ ਕਰ ਅੱਜ ਜ਼ਮਾਨਾ ਬਹੁਤ ਅੱਗੇ ਵੱਧ ਗਿਆ ਸਾਰੇ ਲੋਕਾਂ ਨੇ ਸਮਾਨਤਾ ਦਾ ਆਪਣੇ ਆਪ ਦੇ ਵਿੱਚ ਸਭ ਨੂੰ ਪਿਆਰ ਦੇ ਰਹੇ ਸਭ ਨੂੰ ਬਰਾਬਰ ਬਿਠਾ ਰਹੇ ਤੁਸੀਂ ਦਲਿਤ ਵਰਗ ਨੂੰ ਪੈਰ ਦੀ ਜੁੱਤੀ ਦੇ ਉੱਪਰ ਬਿਠਾਉਣ ਯੋਗ ਦੱਸਦੇ ਹੋ ਤੁਸੀਂ ਕਹਿੰਦੇ ਹੋ ਸਿਰ ਤੇ ਬਿਠਾਉਣ ਵਾਲੇ ਨਹੀਂ ਪੈਰ ਦੀ ਜੁੱਤੀ ਤੇ ਬਿਠਾਉਣ ਵਾਲੇ ਅਜਿਹੀ ਮਾਨਸਿਕਤਾ ਵਾਲੇ ਬੰਦੇ ਨੂੰ ਭਾਜਪੀ ਨੇ ਪ੍ਰਧਾਨ ਬਣਾ ਕੇ ਇਹ ਸਾਬਤ ਕਰਿਆ ਕਿ ਇਹ ਭਾਜਪੀ ਵੀ ਦਲਿਤ ਵਿਰੋਧੀ ਹੈ ਔਰ ਦਲਿਤਾ ਦੇ ਖਿਲਾਫ ਹੈ ਉਹਨਾਂ ਨੇ ਐਸਾ ਬੰਦਾ ਮੂਰੇ ਕਰਕੇ